Shalok ਮਹੱਲਾ ਪਹਿਲਾ। ਪਹਿਲਾ ਮਾਸੋਂ ਨਿੰਮਿਆ, ਮਾਸੈ ਅੰਦਰ ਵਾਸ। ਜੀਉ ਪਾਏ ਮਾਸ ਮੂੰਹ ਮਿਲਿਆ, ਹੱਡ ਚੰਮ ਤਨ ਮਾਸ।
ਹਾਂਜੀ, ਪਹਿਲਾਂ ਜਿਹੜਾ ਜਦ ਇਹ ਗਰਭ ਚ ਆਇਆ ਮਾਸੋਂ ਨਿੰਮਿਆ, ਨਿੰਮਿਆ ਦਾ ਨਿਰਮਾਣ ਸ਼ੁਰੂ ਹੋਇਆ, ਜਦੋਂ ਬਣਨਾ ਸ਼ੁਰੂ ਹੁੰਦਾ ਸਰੀਰ ਉਹਨੂੰ ਨਿੰਮਿਆ ਕਹਿੰਦੇ ਨੇ। ਮਾਸੇ ਅੰਦਰ ਵਾਸ, ਫਿਰ ਮਾਸ ਵੱਧਦਾ ਗਿਆ, ਸਰੀਰ ਬਣਦਾ ਗਿਆ, ਮਾਸ ਦੇ ਵਿੱਚ ਨਿਵਾਸ ਹੋ ਗਿਆ ਇਹਦਾ, ਜੀਵ ਦਾ ਬਾਅਦ ਚ ਨਿਵਾਸ ਹੋ ਗਿਆ। ਜੀਉ ਪਾਏ ਵਿੱਚ ਜੀ ਪਾਇਆ ਹੋਇਆ ਨਾ, ਆਪਣਾ ਜੀ ਆਪਣਾ ਮਨ ਪਾਇਆ ਹੋਇਆ। ਜਿਹਨੇ ਜਿਹਨੂੰ ਪ੍ਰਭ ਕਹਿੰਦੇ ਆ, ਮੂਲ ਕਹਿੰਦੇ ਆ, ਹਰ ਕਹਿੰਦੇ ਆ, ਉਹਨੇ ਹਰ ਜੀਉ ਗੁਫਾ ਅੰਦਰ ਰੱਖ ਕੇ ਬਾਜਾ ਪਵਨ ਵਜਾਇਆ। ਬਾਜਾ ਪਵਨ ਦਾ ਹਰ ਵਜਾਉਂਦਾ, ਸਾਹ ਹਰ ਲੈਂਦਾ, ਤੇ ਇਹਨੂੰ ਪਾਇਆ ਹੋਇਆ ਇਹਦੇ ਵਿੱਚ ਗੁਫਾ ਦੇ ਵਿੱਚ। ਮੂੰਹ ਮਿਲਿਆ, ਮਾਸ ਦਾ ਹੀ ਮੂੰਹ ਮਿਲਿਆ ਇਹਨੂੰ, ਜੀਓ ਨੂੰ। ਜੀਓ ਦੇ ਕੋਲ ਮਾਸ ਕਿਹੜਾ, ਮੂੰਹ ਇਹਦਾ ਮਾਸ ਦਾ ਹੀ ਹੈ, ਮੂੰਹ ਮਿਲਿਆ। ਹੱਡ ਚੰਮ ਤਨ ਮਾਸ, ਜਿਹੜਾ ਹੱਡ ਨੇ ਚੰਮ ਨੇ ਤਨ ਹੈ ਜਿਹੜਾ ਇਹ ਬਾਹਰਲਾ, ਇਹ ਸਭ ਮਾਸ ਹੈ। ਜਿਹੜੇ ਮਾਸ ਖਾਣ ਤੋਂ ਖਿਲਾਫ ਸੀ ਉਹਨਾਂ ਨਾਲ ਚਰਚਾ, ਉਹਨਾਂ ਨੂੰ ਦੱਸਦੇ ਨੇ ਵੀ ਮਾਸ ਤੋਂ ਤੁਸੀਂ ਇੰਨੀ ਨਫ਼ਰਤ ਕਿਉਂ ਕਰਦੇ ਹੋ? ਤੇ ਸਰੀਰ ਹੈ ਮਾਸ ਦਾ ਸਾਰਾ, ਮਾਸ ਨਾਲ ਗੱਡੀ ਚੱਲਦੀ ਹੈ, ਮਾਸ ਦੇ ਸਰੀਰ ਦੇ ਵਿੱਚ ਨਫਾ ਹੈ ਜਿਹੜਾ ਜਿਹਨੂੰ ਪਦਾਰਥ ਮਿਲਣਾ ਨਾ, ਚਾਰੇ ਪਦਾਰਥ ਮਾਸ ਤੋਂ ਬਿਨਾਂ ਮਿਲਣਾ ਹੀ ਨਹੀਂ ਤੁਹਾਨੂੰ। ਇੰਨੇ ਇੰਪੋਰਟੈਂਟ ਵਧੀਆ ਚੀਜ਼ ਨੂੰ ਤੁਸੀਂ ਨਫ਼ਰਤ ਕਰਨ ਲੱਗ ਗਏ, ਤੁਹਾਨੂੰ ਅਕਲ ਕਿਹਨੇ ਦਿੱਤੀ? ਅਕਲ ਅਸਲ 'ਚ ਲਈ ਉਹ ਨਹੀਂ, ਦੇਣ ਵਾਲਿਆਂ ਨੇ ਅਕਲ ਦਿੱਤੀ, ਇਹਨਾਂ ਨੇ ਲੈਣ ਦੀ ਸਲਾਹ ਨਹੀਂ ਸੀ। ਹਾਂਜੀ,
ਮਾਸੋਂ ਬਾਹਰ ਕੱਢਿਆ, ਮੰਮਾ ਮਾਸ ਗਿਰਾਸ। ਮੂੰਹ ਮਾਸੈ ਕਾ, ਜੀਭ ਮਾਸੈ ਕੀ, ਮਾਸੈ ਅੰਦਰ ਸਾਸ।
ਮਾਸੋਂ ਬਾਹਰ ਕੱਢਿਆ, ਮਾਂ ਦੇ ਚੋਂ ਬਾਹਰ ਆ ਗਿਆ। ਜਦ ਮਾਂ ਦਾ ਸਰੀਰ ਵੀ ਤਾਂ ਮਾਸ ਦਾ ਹੀ ਹੈ ਨਾ, ਆਪਣੇ ਸਰੀਰ ਚੋਂ ਨਹੀਂ ਬਾਹਰ ਕੱਢਿਆ, ਮਾਂ ਦਾ ਸਰੀਰ ਮਾਸ ਦਾ ਹੀ ਸੀ, ਜਿਹ ਚੋਂ ਮਾਸੋਂ ਹੀ ਮਾਸ ਉਪਜਿਆ, ਇਹਦਾ ਸਰੀਰ ਪੈਦਾ ਹੋਇਆ, ਉਹ ਚੋਂ ਬਾਹਰ ਕੱਢ ਲਿਆ। ਮੰਮਾ ਮਾਸ ਗਰਾਸ ਜਿਹੜਾ ਮੂੰਹ ਦੇ ਵਿੱਚ ਦਿੱਤਾ ਮਾਂ ਦਾ ਸਤਨ, ਮੰਮਾ ਜਿਹਨੂੰ ਕਹਿੰਦੇ ਨੇ, ਉਹ ਵੀ ਮਾਸ ਦਾ ਹੀ ਗਰਾਸ ਮਿਲਿਆ ਇਹਨੂੰ ਪਹਿਲਾਂ। ਉਹ ਦੁੱਧ ਵੀ ਮਾਸ ਹੀ ਆ ਜਿਹੜਾ ਮਿਲਿਆ ਗਰਾਸ, ਮੂੰਹ ਦੇ ਵਿੱਚ ਤਾਂ ਮਾਸ ਹੀ ਪਿਆ ਨਾ, ਗਰਾਸ ਤਾਂ ਉਹ ਤੋਂ ਬਾਅਦ ਦੀ ਗੱਲ ਹੈ ਨਾ। ਜਾਂ ਗਰਾਸ ਲੈਣ ਲੱਗਿਆ, ਆਪਣੇ ਮੂੰਹ ਦੇ ਵਿੱਚ ਚੁੰਘਣ ਲੱਗਿਆ ਤਾਂ ਮਾਸ ਹੀ ਫੜਿਆ ਨਾ ਮੂੰਹ ਦੇ ਵਿੱਚ, ਮੂੰਹ 'ਚ ਮਾਸ ਪਾਇਆ, ਉਹ ਵੀ ਆਦਮੀ ਦਾ। ਚਲੋ ਇਸਤਰੀ ਹੋਈ ਆਦਮੀ ਹੋਈ, ਸਰੀਰ ਮਾਸ ਤਾਂ ਇੱਕੋ ਹੀ ਹੈ।
ਉਹਨੂੰ ਬੁਰਾ ਨਹੀਂ ਸਮਝਿਆ। ਮੂੰਹ ਮਾਸੇ ਕਾ, ਤੇਰਾ ਮੂੰਹ ਵੀ ਮਾਸ ਦਾ ਭਾਈ, ਤੇਰੀ ਜੀਭ ਵੀ ਮਾਸੇ ਦੀ ਹੈ ਜੀ, ਮਾਸੇ ਕੀ ਮਾਸੇ ਅੰਦਰ ਸਾਸ, ਜਿਹੜਾ ਸਾਹ ਆਉਂਦਾ ਮਾਸ ਦੇ ਅੰਦਰ ਆਉਂਦਾ, ਬਸ ਫਿਰ ਸਾਹ ਨਹੀਂ ਆਉਣਾ। ਜਿੰਨਾ ਚਿਰ ਮਾਸ ਦਾ ਸਾਡੇ ਚ ਇਹ ਸਰੀਰ ਹੈ ਨਾ, ਓਨਾ ਚਿਰ ਸਾਹ ਹੈ। ਹਾਂਜੀ,
ਵੱਡਾ ਹੋਆ ਵਿਆਹਿਆ, ਘਰ ਲੈ ਆਇਆ ਮਾਸ। ਮਾਸੋਂ ਹੀ ਮਾਸ ਉਪਜੈ, ਮਾਸੋਂ ਸਭੋ ਸਾਕ।
ਹੁਣ ਵੱਡਾ ਹੋਇਆ, ਹਾਂਜੀ ਵੱਡਾ ਹੋਇਆ, ਵਿਆਹ ਲੈ ਆਇਆ, ਵਿਆਹ ਕੇ ਲੈ ਆਇਆ, ਵਿਆਹ ਹੋ ਗਿਆ, ਘਰ ਕੀ ਲਾਇਆ ਆਇਆ? ਮਾਸ, ਸਰੀਰ ਲੈ ਕੇ ਆਇਆ ਘਰ, ਸਰੀਰ ਕਰਕੇ ਵਿਆਹ ਕੀਤਾ, ਆਤਮਾ ਨਹੀਂ ਲੈ ਕੇ ਆਇਆ, ਆਤਮਾ ਤਾਂ ਨਾਲ ਆ ਗਈ, ਆਉਣੀ ਸੀ। ਆਤਮਾ ਦੀ ਗੱਲ ਨਹੀਂ, ਲੋੜ ਨਹੀਂ ਸੀ, ਲੋੜ ਸਰੀਰ ਦੀ ਸੀ, ਕਿਉਂਕਿ ਸੰਤਾਨ ਚਲਾਉਣੀ ਸੀ, ਪੀੜ੍ਹੀ ਚਲਾਉਣੀ ਸੀ। ਘਰ ਲਾਇਆ ਆਇਆ ਮਾਸ, ਮਾਸੋਂ ਹੀ ਮਾਸ ਉਪਜਿਆ, ਹੁਣ ਮਾਸ ਤੋਂ ਹੀ ਗਾਹਾਂ ਬੱਚੇ ਮਾਸ ਪੈਦਾ ਹੋਊਗਾ। ਮਾਸੋਂ ਸਭੇ ਸਾਕ, ਜਿਹੜੇ ਸਾਡੇ ਰਿਸ਼ਤੇ ਨੇ ਵੀ ਮਾਸ ਦੇ ਹੀ ਨੇ, ਹੱਡ ਚੰਮ ਦੇ ਰਿਸ਼ਤੇ ਨੇ, ਖੂਨ ਦੇ ਰਿਸ਼ਤੇ ਆਪਾਂ ਕਹਿੰਦੇ ਹਾਂ ਰਿਸ਼ਤੇ ਖੂਨ ਦੇ ਨੇ, ਖੂਨ ਨਾਲ ਆਪੇ ਹੀ ਮਾਸ ਹੈ, ਖੂਨ ਦੇ ਔਰ ਮਾਸ 'ਚ ਤਾਂ ਕੋਈ ਫਰਕ ਹੀ ਨਹੀਂ। ਮਾਸੋਂ ਸਭੇ ਇਹ ਮਾਸ ਦੇ ਰਿਸ਼ਤੇ ਨੇ, ਆਤਮਾ ਦੇ ਰਿਸ਼ਤੇ ਨਹੀਂ ਹਨ ਇਹ, ਆਤਮਾ ਦੇ ਰਿਸ਼ਤੇ ਨਹੀਂ ਹਨ। ਆਤਮਾ ਦਾ ਰਿਸ਼ਤਾ ਨਾਨਕ ਦਾ ਨਾ ਆਪਣੇ ਬਾਪ ਨਾਲ ਹੈ, ਨਾ ਗਾਹਾਂ ਮੁੰਡਿਆਂ ਨਾਲ ਹੈ, ਨਾ ਘਰ ਵਾਲੀ ਨਾਲ। ਆਤਮਾ ਦਾ ਰਿਸ਼ਤਾ ਅਲੱਗ ਹੈ। ਆਤਮਾ ਦਾ ਰਿਸ਼ਤਾ ਕਿਹਦੇ ਨਾਲ ਪਿਆ? ਆਤਮਾ ਦਾ ਰਿਸ਼ਤਾ ਲਹਿਣੇ ਨਾਲ ਪਿਆ, ਲਹਿਣਾ ਨਾਨਕ ਹੋ ਗਿਆ। ਇਹ ਹੋਰ ਨਾਲ ਨਾ ਪਿਆ, ਚਲੋ ਬਾਬੇ ਬੁੱਢੇ ਨਾਲ ਵੀ ਪਿਆ, ਹੋਰਨਾਂ ਨਾਲ ਵੀ ਪਿਆ, ਆਤਮਾ ਜਿਹੜੇ ਨੇੜੇ ਆਏ, ਜਿਹੜੇ ਕੋਲ ਰਹੇ, ਉਹਨਾਂ ਨਾਲ ਵੀ ਪਿਆ। ਗੁਰਸਿੱਖਾਂ ਨਾਲ ਪਿਆ, ਜਿਹੜੇ ਮਗਰ ਲੱਗੇ, ਜਿਨ੍ਹਾਂ ਨੇ ਗੱਲ ਮੰਨੀ, ਉਹਨਾਂ ਨਾਲ ਪਿਆ। ਹਾਂਜੀ,
ਸਤਿਗੁਰ ਮਿਲਿਐ ਹੁਕਮ ਬੂਝੀਐ, ਤਾਂ ਕੋ ਆਵੈ ਰਾਸ।
ਸਤਿਗੁਰ ਕੋਈ ਮਿਲ ਜਵੇ, ਸੱਚ ਦਾ ਜਾਣਨ ਵਾਲਾ ਮਿਲ ਜਵੇ, ਜਿਹਨੇ ਸਤਿਪੁਰਖ ਜਾਣ ਲਿਆ ਹੋਵੇ ਕੋਈ, ਉਹ ਮਿਲ ਜਵੇ। ਮਿਲ ਜਵੇ ਨਾ, ਮਿਲਣਾ ਐ ਨਹੀਂ ਹੈਗਾ ਮਾਸ ਕਰਕੇ ਸਰੀਰ ਕਰਕੇ ਨਾ ਮਿਲੇ, ਅੰਤਰਾਤਮੇ ਜੇ ਮਿਲੇ ਮਿਲੇ ਕਹੀਏ ਸੋਏ। ਅੰਤਰਾਤਮਾ ਉਹ ਸਤਿਗੁਰ ਨਾਲ ਮਿਲ ਜਵੇ ਤੇਰੀ। ਹੁਕਮ ਬੁੱਝੀਏ ਤਾਂ ਹੁਕਮ ਬੁੱਝੀਦਾ, ਫਿਰ ਹੁਕਮ ਬੁੱਝ ਹੁੰਦਾ, ਤਾਂ ਕੋ ਆਵੇ ਰਾਸ, ਫਿਰ ਕਿਸੇ ਨੂੰ ਇਹ ਗੱਲ ਫਿੱਟ ਆਉਂਦੀ ਹੈ। ਉਹ ਮਾਸੋਂ ਸਭੇ ਸਾਕ ਵਾਲੀ ਗੱਲ ਫਿੱਟ ਨਹੀਂ ਆਉਣੀ, ਜਿਹੜੀ ਅਸੀਂ ਕਹਿਤਾ ਮਾਸੋਂ ਹੀ ਮਾਸ ਉਪਜਿਆ ਨਾ, ਇਹ ਗੱਲ ਨਹੀਂ ਮੰਨਣੀ ਲੋਕਾਂ ਨੇ। ਉਹ ਕਹਿੰਦੇ ਨਾਨਕ ਤਾਂ ਕਮਲੀਆਂ ਮਾਰਦਾ। ਫੇਰ ਆਵੇ ਰਾਸ, ਫਿਰ ਸਮਝ ਆਊਗੀ, ਨਹੀਂ ਤਾਂ ਪੁੰਨ ਪਾਪ 'ਚ ਫਸੇ ਨੇ ਸਾਰੇ। ਪੁੰਨ ਪਾਪ ਸਾਡੇ ਬਸ ਨਹੀਂ, ਇਹ ਤਾਂ ਸਤਿਗੁਰ ਸਮਝਾਊ ਨਾ ਇਹ ਗੱਲ ਨੂੰ, ਤਾਂ ਇਹਦਾ ਭਰਮ ਤਾਂ ਉਹ ਤੋੜੂਗਾ। ਹੁਕਮ ਬੁੱਝੂਗਾ ਵੀ ਸਾਡੇ ਮੇਰੇ ਹੁਕਮ ਨਾਲ ਨਹੀਂ ਕੁਝ ਹੁੰਦਾ, ਜੇ ਮੇਰੇ ਹੁਕਮ ਨਾਲ ਪੁੰਨ ਪਾਪ ਹੁੰਦਾ ਤਾਂ ਪਰਮੇਸ਼ਰ ਦਾ ਹੁਕਮ ਕਿੱਥੇ ਰਹਿ ਗਿਆ? ਤਾਂ ਹੁਕਮ ਬੁੱਝੇ ਤਾਂ ਕੋ ਆਵੇ ਰਾਸ, ਫੇਰ ਉਹਨੂੰ ਇਹ ਗੱਲ ਸਾਡੀ ਕਹੀ ਹੋਈ ਗੱਲ ਉਹਨੂੰ ਰਾਸ ਆਊਗੀ, ਵਰਨਾ ਇਹ ਗੱਲ ਰਾਸ ਹੀ ਨਹੀਂ ਆਉਣੀ ਕਿਸੇ ਨੂੰ। ਹਾਂਜੀ,
ਆਪ ਛੁੱਟੇ ਨਹਿ ਛੂਟੀਐ, ਨਾਨਕ ਬਚਨ ਬਿਨਾਸ਼।
ਆਪ ਜੇ ਕੋਈ ਆਪਣੀ ਕੋਸ਼ਿਸ਼ ਨਾਲ ਛੁਟਕਾਰਾ ਚਾਹੁੰਦਾ ਹੋਵੇ ਨਾ, ਕਿ ਮੈਂ ਆਪਣੇ ਆਪ ਛੁੱਟ ਜੂ ਮਾਲਾ ਫੇਰ ਕੇ ਜਾਂ ਸਮਾਧੀ ਲਾ ਕੇ, ਏਦਾਂ ਕੋਈ ਨਾ ਛੁੱਟਿਆ ਨਾ ਛੁੱਟ ਸਕਦਾ। ਜ਼ੋਰ ਨਾ ਜੁਗਤੀ, ਜ਼ੋਰ ਵਿਸ਼ਨੂੰ ਦਾ, ਰਾਜੇ ਦਾ ਜ਼ੋਰ ਹੈ। ਕੁਝ ਰਾਜੇ ਆ ਗਏ, ਜਿਵੇਂ ਰਾਮਚੰਦਰ ਆ ਗਿਆ, ਕ੍ਰਿਸ਼ਨ ਆ ਗਿਆ, ਹੋਰ ਵਿਸ਼ਨੂੰ ਨੂੰ ਵੀ ਵਿਸ਼ਨੂੰ ਦੇ ਅਵਤਾਰ ਆ ਗਏ, ਉਹਨਾਂ ਕੋਲ ਸ਼ਕਤੀ ਹੈ, ਜ਼ੋਰ ਹੈ। ਤੇ ਆ ਸ਼ਿਵ ਜੀ ਕੋਲ ਜੁਗਤੀ ਹੈ, ਇਹਨਾਂ ਕੋਲ ਜੁਗਤੀ ਹੈ ਜਿਹੜੇ ਆਪਣੇ ਸਿੱਧ ਨੇ ਉਸ ਵੇਲੇ। ਇਹ ਦੋਵੇਂ ਤਰੀਕੇ ਨਹੀਂ ਛੁਡਾ ਸਕਦੇ ਸੰਸਾਰ ਚ, ਜ਼ੋਰ ਨਾ ਜੁਗਤੀ ਛੁੱਟਿਆ ਸੰਸਾਰ। ਆਪ ਕੋਸ਼ਿਸ਼ ਕਰਦੇ ਨੇ, ਸਤਿਗੁਰ ਤੇ ਨਹੀਂ ਡਿਪੈਂਡ ਕਰਦੇ, ਸਤਿਗੁਰ ਦਾ ਇੰਤਜ਼ਾਰ ਨਹੀਂ ਕਰਦੇ, ਬਚਨ ਨਹੀਂ ਮੰਨਦੇ ਗੁਰਬਾਣੀ ਦੇ, ਤੁਰਕੀ ਬਾਣੀ ਨੂੰ ਜਾਂ ਵੇਦ ਬਾਣੀ ਨੂੰ ਨਹੀਂ ਮੰਨਦੇ। ਇਹ ਇਹ ਜਿਹੜੇ ਬਚਨ ਨੇ ਇਹਨਾਂ ਦੇ, ਨਾਨਕ ਬਚਨ ਬਚਨ ਹੀ ਵਿਨਾਸ਼, ਜਿਹੜੇ ਉਹਨਾਂ ਦੇ ਆਪਣੇ ਆਪਣੀ ਮੱਤ ਹੈ ਨਾ, ਉਹਦੇ ਨਾਲ ਉਹਦਾ ਨਾਸ ਹੁੰਦਾ। ਬਚਨ ਗੁਰੂ ਦੇ ਬਚਨਾਂ ਨਾਲ ਤਾਂ ਕਾਲ ਦਾ ਨਾਸ ਹੁੰਦਾ, ਭਰਮ ਦਾ ਨਾਸ ਹੁੰਦਾ ਹੈ ਕਹਿ ਲੋ। ਗੁਰਬਾਣੀ ਨਾਲ ਤਾਂ ਭਰਮ ਦਾ ਨਾਸ ਹੋਊਗਾ, ਜੇ ਮਨਮਤ ਦੇ ਬਚਨ ਨੇ ਉਹਦੇ ਨਾਲ ਇਹਦਾ ਆਪਣਾ ਆਪਣੀ ਅਕਲ ਦਾ ਬੁੱਧੀ ਦਾ ਨਾਸ ਹੋਊਗਾ। ਹਾਂਜੀ,